ਇੱਕ ਔਰਤ ਵੱਲੋਂ ਇੱਕ ਨੌਜਵਾਨ ਨੂੰ ਆਪਣਾ ਮੂੰਹ ਬੋਲਾ ਪੁੱਤਰ ਬਣਾਇਆ ਗਿਆ ਤੇ ਫਿਰ ਉਸ ਕੋਲੋਂ ਉਸ ਦੇ ਰਾਹੀਂ ਹੋਰ ਫਾਈਨਾਂਸਰਾਂ ਰਾਹੀਂ ਲੱਖਾਂ ਰੁਪਏ ਲੈ ਲਏ ਗਏ। ਜਦੋਂ ਫਾਈਨਾਂਸਰਾਂ ਨੇ ਨੌਜਵਾਨ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਤਾਂ ਨੌਜਵਾਨ ਨੇ ਆਪਣੀ ਮੂੰਹ ਬੋਲੀ ਮਾਂ ਕੋਲੋਂ ਪੈਸੇ ਮੰਗਣੇ ਸ਼ੁਰੂ ਕੀਤੇ ਤਾਂ ਉਸ ਨੇ ਆਪਣੇ ਪੁਲਸੀਏ ਘਰ ਵਾਲੇ ਦੀ ਧੌਂਸ ਦਿਖਾ ਕੇ ਉਸ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ। ਬੀਤੀ ਰਾਤ ਜਦੋਂ ਜਤਿੰਦਰ ਸ਼ਰਮਾ ਨਾਮ ਦਾ ਇਹ ਨੌਜਵਾਨ ਉਹਨਾਂ ਦੇ ਘਰ ਪੈਸੇ ਮੰਗਣ ਗਿਆ ਸੀ ਤਾਂ ਉਸ ਨੌਜਵਾਨ ਨਾਲ ਮਾਰ ਕੁਟਾਈ ਵੀ ਕੀਤੀ ਗਈ। ਪਰਿਵਾਰ ਅਨੁਸਾਰ ਜਤਿੰਦਰ ਨੂੰ ਔਰਤ ਦੇ ਪੁਲਸੀਏ ਘਰ ਵਾਲੇ ਨੇ ਝੂਠੇ ਮਾਮਲੇ ਵਿੱਚ ਫਸਾਉਣ ਦੀਆਂ ਧਮਕੀਆਂ ਦਿੱਤੀਆਂ ਸੀ, ਜਿਸ ਤੋਂ ਦੁਖੀ ਹੋ ਕੇ ਜਤਿੰਦਰ ਸ਼ਰਮਾ ਨੇ ਸਲਫਾਸ ਨਿਗਲ ਲਈ ਤੇ ਕੁਝ ਸਮੇਂ ਬਾਅਦ ਹੀ ਉਸ ਦੀ ਤੜਫ ਤੜਫ ਕੇ ਮੌਤ ਹੋ ਗਈ। ਦੱਸਿਆ ਗਿਆ ਹੈ ਕਿ ਸਲਫਾਸ ਨਿਕਲਣ ਤੋਂ ਪਹਿਲਾਂ ਜਤਿੰਦਰ ਵੱਲੋਂ ਇੱਕ ਕਾਗਜ਼ ਤੇ ਇਹ ਲਿਖ ਕੇ ਛੱਡ ਦਿੱਤਾ ਗਿਆ ਸੀ ਕਿ ਉਸ ਦੀ ਮੌਤ ਦੇ ਜ਼ਿੰਮੇਵਾਰ ਉਸ ਦੀ ਮੂੰਹ ਬੋਲੀ ਮਾਂ ਕੁਲਵਿੰਦਰ ਕੌਰ ਤੇ ਉਸ ਦਾ ਪਿਓ ਲਖਵੀਰ ਸਿੰਘ ਹੈ। ਪਰਿਵਾਰ ਦੀ ਸ਼ਿਕਾਇਤ ਤੇ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। 40 ਵਰ੍ਹਿਆਂ ਦਾ ਇਹ ਮ੍ਰਿਤਕ ਨੌਜਵਾਨ ਜਤਿੰਦਰ ਸ਼ਰਮਾ ਸਿਟੀ ਵਿੱਚ ਕੇਬਲ ਦਾ ਕੰਮ ਕਰਦਾ ਸੀ ਤੇ ਸ਼ਹਿਰ ਵਿੱਚ ਬੇਹੱਦ ਸ਼ਰੀਫ ਅਤੇ ਮਿਲਾਪੜੇ ਸੁਭਾਅ ਦੇ ਰਹਿਣ ਵਾਲਾ ਵਿਅਕਤੀ ਦੱਸਿਆ ਜਾ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਮ੍ਰਿਤਕ ਦਾ ਸੰਸਕਾਰ ਨਹੀਂ ਕੀਤਾ ਜਾਏਗਾ। ਆਓ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ, ਇਸ ਸਮੇਂ ਉਹਨਾਂ ਨੇ ਕੀ ਕਿਹਾ।
ਕੁਲਵਿੰਦਰ ਕੌਰ ਤੇ ਉਹਦੇ ਪਤੀ, ਉਹਨਾਂ ਦਾ ਬੇਟਾ, ਉਹਨਾਂ ਨੇ ਕਾਫੀ 25-26 ਲੱਖ ਰੁਪਇਆ ਲਿਆ, ਇਸ ਕਰਕੇ ਉਹਨਾਂ ਨੇ ਦਵਾਈ ਖਾ ਲਈ ਸੀ।
ਉਹਨਾਂ ਨੇ ਮੂੰਹ ਬੋਲੇ ਆਪਣਾ ਪੁੱਤਰ ਬਣਾਇਆ ਹੋਇਆ ਸੀਗਾ। ਅੰਦਰ ਵਾੜ ਕੇ ਤੇ ਆਪਣੀ ਜ਼ਿੰਮੇਵਾਰੀ ਤੇ ਕਾਲੂ ਨੇ ਫਾਈਨੈਂਸ ਵਾਲਿਆਂ ਕੋਲ ਲੈ ਕੇ ਉਹਨੂੰ ਪੈਸੇ ਦਿੱਤੇ ਹੋਏ ਆ। ਤੇ ਉਹ ਜਦੋਂ ਹੁਣ ਮੰਗਦਾ ਸੀ, ਉਹ ਦਿੰਦੀ ਨਹੀਂ ਸੀ। ਤੇ ਕੱਲ ਰਾਤੀ ਉਹਨੇ ਮਾਰ ਕੁਟਾਈ ਵੀ ਕੀਤੀ ਉਹਦੇ ਨਾਲ।
ਤੇ ਕਿੰਨੇ
ਧੱਕਾ ਮੁੱਕੀ ਅੰਦਰ ਵਾੜ ਕੇ ਘਰ ਵਾਲੇ ਨੇ, ਕੁਲਵਿੰਦਰ ਕੌਰ ਨੇ।
ਹਾਂ, ਤੇ ਤੁਸੀਂ ਕੰਪਲੇਂਟ ਲਿਖਾਤੀ ਹੈ?
ਹਾਂਜੀ, ਲਿਖਾਤੀ।
ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਹਜੇ ਉਹਨਾਂ ਨੇ ਬਿਆਨ ਬੂਨ ਲਏ ਆ। ਕਹਿੰਦੇ ਕਰਨੇ ਆ ਕਾਰਵਾਈ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ। ਹਾਂ, ਛੋਟੀ ਉਹਦੀ ਕੁੜੀ ਆ।
ਕਿੰਨੀ ਉਮਰ ਸੀ ਇਹਨਾਂ ਦੀ?
ਇਹਦੀ 40 ਸਾਲ।
ਤੇ ਕਿਹੜੀ ਦਵਾਈ ਖਾਧੀ ਔਰ?
ਸਲਫਾਸ ਖਾਧੀ। ਇਹਦੇ ਦੁੱਖੋਂ।
ਮੇਰੇ ਚਾਚੂ ਲੱਗਦੇ ਨੇ, ਮੇਰਾ ਨਾਮ ਅਨੁਰਾਗ ਸ਼ਰਮਾ ਆ। ਕੁਝ ਟਾਈਮ ਪਹਿਲੇ ਕੁਲਵਿੰਦਰ ਕੌਰ ਤੇ ਉਹਨਾਂ ਦੇ ਹਸਬੈਂਡ ਤੇ ਉਹਨਾਂ ਦਾ ਬੇਟਾ, ਇਹਨਾਂ ਨੇ ਮੇਰੇ ਚਾਚੂ ਕੋਲੋਂ ਪੈਸੇ ਲਿੱਤੇ ਸੀ। ਉਹਨਾਂ ਨੇ ਅੱਗੇ ਫਾਈਨੈਂਸਰਾਂ ਕੋਲੋਂ ਪੈਸੇ ਲੈ ਕੇ ਇਹਨਾਂ ਨੂੰ ਦਿੱਤੇ ਸੀ। ਇਹਨਾਂ ਨੇ ਆਪਣਾ ਬੇਟਾ ਬਣਾਇਆ ਹੋਇਆ ਸੀ। ਉਹਨਾਂ ਨੂੰ ਇਹ ਝਾਂਸੇ ਵਿੱਚ ਲੈ ਕੇ ਤੇ ਉਹਨਾਂ ਕੋਲ ਇਹਨਾਂ ਨੇ ਪੈਸੇ ਲੈ ਲਏ। ਤੇ ਉਸ ਤੋਂ ਬਾਅਦ ਜਦੋਂ ਫਾਈਨੈਂਸਰ ਚਾਚੂ ਨੂੰ ਤੰਗ ਕਰਦੇ ਸੀ ਪੈਸਿਆਂ ਵਾਲੋ, ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਮੈਨੂੰ ਪੈਸੇ ਦਿਓ, ਤੇ ਅੱਗੇ ਉਹ ਇਹਨਾਂ ਨੇ ਕਿਹਾ ਤਾ ਕਿ ਮੇਰਾ ਘਰ ਵਾਲਾ ਪੁਲਿਸ ਵਾਲਾ ਆ, ਇਹ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ, ਇਹ ਉਹ ਉਹਨਾਂ ਨੇ ਕਿਹਾ। ਤੇ ਕੱਲ ਰਾਤ ਚਾਚੂ ਨੇ ਇਹ ਇਹਨਾਂ ਦੇ ਦੁੱਖੋਂ ਦਵਾਈ ਪੀ ਲਈ।
ਕੀ ਕੱਲ ਕੋਈ ਗੱਲ ਵੀ ਹੋਈ ਸੀ?
ਕੱਲ ਇਹਨਾਂ ਨੇ, ਚਾਚੂ ਇਹਨਾਂ ਦੇ ਘਰ ਗਏ ਸੀ, ਇਹਨਾਂ ਨੇ ਮਾਰ ਕਟਾਈ ਕੀਤੀ ਹੈ ਪਹਿਲੇ ਉਹਨਾਂ ਨਾਲ, ਧੱਕਾ ਮੁੱਕੀ ਕੀਤੀ ਆ। ਉਹਨਾਂ ਨੇ ਆਪਣੇ ਪੈਸੇ ਮੰਗੇ, ਇਹਨਾਂ ਨੇ ਨਾ ਕਰਤੀ, ਕਹਿੰਦੇ ਜਾ ਜੋ ਹੁੰਦਾ ਕਰ ਲਾ। ਤੇ ਚਾਚੂ ਨੇ ਕੱਲ ਰਾਤ ਨੂੰ ਸਲਫਾਸ ਖਾ ਲਈ।
ਤੇ ਕੀ ਹੁਣ ਮੰਗ ਕਰਦੇ ਹੋ?
ਆਪਾਂ ਇਨਸਾਫ ਮੰਗਦੇ ਆ, ਤਾਂ ਆਪਾਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਤੱਕ ਇਹਨਾਂ ਤੇ ਪਰਚਾ ਨਹੀਂ, FIR ਨਹੀਂ ਕਟਾਉਂਦੀ।
ਕਿੰਨੇ ਜਾਣੇ ਹੈ?
ਇਹ ਤਿੰਨ ਜਾਣੇ ਆ ਜੀ।
ਕੀ ਮਾਮਲਾ ਹੈ?
ਇਹ ਜੀ ਸਾਨੂੰ ਇੱਕ ਭਾਰਤੀ ਵਾਈਫ ਆਫ ਜਤਿੰਦਰ ਕੁਮਾਰ ਵੱਲੋਂ ਸ਼ਿਕਾਇਤ ਮਿਲੀ ਵੀ ਮੇਰੇ ਪਤੀ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਹੈ, ਤੇ ਜਿਸ ਤੇ ਅਸੀਂ ਵੈਰੀਫਾਈ ਕੀਤਾ ਤੇ ਜਿਹੜੀ ਹੁਣ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਤੇ ਕਾਨੂੰਨੀ ਕਾਰਵਾਈ ਕਈ ਅਮਲ ਚ ਲਿਆ ਕੇ ਜੋ ਵੀ ਅੱਗੇ ਫਰਦਰ ਇਨਵੈਸਟੀਗੇਸ਼ਨ ਹੁੰਦੀ ਹੈ ਤੁਹਾਡੇ ਧਿਆਨ ਵਿੱਚ ਲਿਆਵਾਂਗੇ।
ਮੌਤ ਹੋ ਗਈ ਹੈ ਉਹਨਾਂ ਦੀ?
ਹਾਂਜੀ, ਉਹਨਾਂ ਦੀ ਮੌਤ ਹੋ ਗਈ ਹੈ ਜੀ।
ਕਿੰਨੀ ਉਮਰ ਸੀ ਔਰ ਕਿੱਥੇ ਦੇ ਰਹਿਣ ਵਾਲੇ?
40 ਸਾਲ ਦੇ ਸੀ, ਗੀਤਾ ਭਵਨ ਦੇ ਰਹਿਣ ਵਾਲੇ ਸੀ।
ਗੀਤਾ ਭਵਨ ਰੋਡ ਦੇ?
ਗੀਤਾ ਭਵਨ ਰੋਡ ਦੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
FIR ਦਰਜ ਕਰ ਰਹੇ ਹਾਂ ਜੀ, ਜਿਹੜਾ ਮੁਕੱਦਮਾ ਦਰਜ ਕਰਕੇ ਉਹਨੂੰ ਅਮਲ ਚ ਕਾਨੂੰਨੀ ਕਾਰਵਾਈ ਲਿਆਵਾਂਗੇ।
ਇਹ ਕਿੰਨੇ ਦੋਸ਼ੀਆਂ ਦੇ ਨਾਂ ਲਿਖਾਏ ਗਏ ਆ ਉਹਨਾਂ ਵੱਲੋਂ?
ਤਿੰਨ ਦੋਸ਼ੀਆਂ ਨਾਲ।